ਪਠਾਨਕੋਟ ਹਲਕਾ ਭੋਆ ਦੇ ਪਿੰਡ ਨਰੌਟ ਜੈਮਲ ਸਿੰਘ ਵਿੱਚ ਇੱਕ ਮਹਿਲਾ ਦੇ ਨਾਲ ਕੁੱਟਮਾਰ ਕਰਨ ਤੋਂ ਬਾਅਦ ਪੁਲਿਸ ਵੱਲੋਂ ਕੋਈ ਕਾਰਵਾਈ ਨਾ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸ ਦੇਈਏ, ਜਾਣਕਾਰੀ ਦਿੰਦੇ ਹੋਏ ਪੀੜਤਾ ਅਲਕਾ ਤੇ ਉਸ ਦੀ ਮਾਤਾ ਰਾਧਾ ਰਾਣੀ ਨੇ ਦੱਸਿਆ ਹੈ ਕਿ ਉਹਨਾਂ ਦੇ ਹੀ ਭਰਾ ਦੇ ਬੇਟੇ ਨੇ ਉਹਨਾਂ ਦੀ ਕੁੜੀ ਦੇ ਨਾਲ ਕੁੱਟਮਾਰ ਕੀਤੀ ਹੈ ਤੇ ਘਰੇਲੂ ਗੱਲਾਂ ਤੋਂ ਇਸ ਬਾਅਦ ਅ, ਪੁਲਿਸ ਨੂੰ ਜਿਹੜਾ ਹੈ ਉਹ ਥਾਣੇ ਨਰੋਟ ਜੈਮਲ ਸਿੰਘ ਵੀ ਸ਼ਿਕਾਇਤ ਜਿਹੜੀ ਹੈ ਉਹ ਕੀਤੀ ਸੀ, ਤਾਂ ਪੁਲਿਸ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ ਤੇ ਇੰਨੇ ਦਿਨ ਬੀਤਣ ਤੋਂ ਬਾਅਦ ਵੀ ਅ, ਪੁਲਿਸ ਵੱਲੋਂ ਕੋਈ ਵੀ ਕਾਰਵਾਈ ਨਾ ਕਰਨ ਤੇ ਆਨਾਕਾਨੀ ਕੀਤੀ ਜਾ ਰਹੀ ਹੈ। ਤੇ ਇਸ ਸੰਬੰਧ ਵਿੱਚ ਜਦੋਂ ਇਨਵੈਸਟੀਗੇਸ਼ਨ ਆਫੀਸਰ ਹਰੀਸ਼ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਉਹ ਖੁਦ ਇਹਨਾਂ ਨੂੰ ਫੋਨ ਕਰਕੇ ਉਹਨਾਂ ਨੂੰ ਕਹਿ ਰਹੇ ਨੇ, ਪਰ ਆ ਕੇ ਇਹ ਬੈਠੇ ਤੇ ਦੂਜੀ ਪਾਰਟੀ ਨਾਲ ਕੋਈ ਵੀ ਗੱਲ ਜਿਹੜੀ ਹੈ ਉਹ ਨਹੀਂ ਕਰ ਰਹੀ। ਤੇ ਹੁਣ ਵੇਖਣਾ ਇਹ ਹੋਵੇਗਾ ਕਿ ਪੁਲਿਸ ਜਿਹੜੀ ਹੈ ਮਹਿਲਾ ਦੀ ਸ਼ਿਕਾਇਤ ਤੇ ਕੋਈ ਕਾਰਵਾਈ ਕਰਦੀ ਹੈ ਕਿ ਨਹੀਂ। ਤੇ ਇਸ ਮੌਕੇ ਤੇ ਮਹਿਲਾ ਦੇ ਨਾਲ ਖਾਸ ਗੱਲਬਾਤ ਵੀ ਕੀਤੀ ਗਈ ਹੈ, ਉਹਨਾਂ ਦੇ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ ਤੇ ਕੀ ਹੈ ਪੂਰਾ ਮਾਮਲਾ, ਉਹ ਦੇਖਦੇ ਆਏ ਖਬਰ।
ਮੈਡਮ, ਉਹ ਕੀ ਨਾਂ ਦਾ ਅਸੀਂ ਗਏ, ਸਾਡੀ ਕੋਈ ਸੁਣਾ ਦੀ ਨਹੀਂ ਤੇ ਆਪਣੀਆਂ ਚਲਾਈ ਜਾ ਰਹੀ। ਕਹਿੰਦੀ ਹੁਣ ਸਾਡੇ ਵੱਲ ਪਿੱਠ ਕਰ ਦਿੱਤੀ, ਐਸਐਸ ਨੇ ਵੀ ਸਾਡੇ ਵੱਲ ਪਿੱਠ ਕਰ ਦਿੱਤੀ, ਸਾਰੇ ਪੁਲਿਸ ਵਾਲਿਆਂ ਸਾਡੇ ਵੱਲ ਪਿੱਠ ਕਰ ਦਿੱਤੀ। ਕਹਿੰਦੇ ਅਸੀਂ ਨਹੀਂ ਕਰ ਸਕਦੇ, ਜੋ ਵੀ ਕਰਨਾ ਜਾਓ ਕਰੋ। ਲੜਾਈ ਹੋਈ ਮੇਰੇ ਭਰਾ ਦੇ ਮੁੰਡੇ ਨਾਲ ਤੇ ਉਹ ਮੇਰੀ ਕੁੜੀ ਹੀ ਕਿ ਨਾ ਕਿਤੇ ਬਾਂਡੇ ਗਈ ਦੀ ਸਹੁਰੇ ਆਪਣੇ, ਉਹ ਆਪਣੀ ਸੱਸ ਦੇ ਨਾਲ ਗਈ ਦੀ ਸੀ ਐਟੋ ਭਰ ਕੇ, ਤੇ ਉਹਨਾਂ ਨੇ ਮੇਰੇ ਘਰ ਸਮਾਨ ਰੱਖਿਆ ਤੇ ਮੇਰੀ ਭਰਜਾਈ ਆਈ ਤੇ ਉਹਨੇ ਕਿਹਾ ਕਿਤੇ ਚਲੀ ਗਈ ਮੁੰਡੇ ਨਾਲ ਨੱਠ ਕੇ, ਤੇ ਉਹ ਗਈ ਦੀ ਆਪਣੀ ਸੱਸ ਦੇ ਨਾਲ, ਆਪਣਾ ਪਰਿਵਾਰ ਦੇ ਨਾਲ ਗਈ ਦੀ। ਉਹਨਾਂ ਨੇ ਸਾਡੇ ਪਰ ਇਹ ਇਲਜ਼ਾਮ ਲਾਇਆ, ਮੇਰੀਆਂ ਬਸਦੀਆਂ ਕੁੜੀਆਂ ਦਾ ਘਰ ਜਵਾੜ। ਠੀਕ ਹੈ, ਤੇ ਮੇਰਾ ਭਰਾ ਕਹਿੰਦਾ ਮੈਂ ਤੀ ਘਰੋਂ ਬਾਹਰ ਕੱਢ ਦੇਣਾ, ਮੈਂ ਤੀ ਇੱਥੇ ਰੱਖਣਾ ਨਹੀਂ। ਫਿਰ ਕਿਨਾਂ ਦਾ ਲੋਕਾਂ ਦੇ ਘਰ ਮੈਂ ਜਾ ਨਹੀਂ, ਉਹਦੇ ਘਰ ਵੀ ਨਹੀਂ ਮੈਂ ਬੈਠਣ ਦਿਆ, ਕਿਸੇ ਦੇ ਘਰ ਨਹੀਂ ਮੈਂ ਬੈਠਣ ਦਿਆ ਵਾ। ਜੇ ਮੈਂ ਥਾਣੇ ਜਿੰਨੀ ਥਾਣੇ ਵਾਲੇ ਨਹੀਂ ਮੇਰੇ ਸੁਣਦੇ, ਦੱਸੋ ਮੈਂ ਕਿੱਥੇ ਜਾਂ?
ਅਲਕਾ।
ਕੀ ਗੱਲ ਕੀ ਹੋਈ?
ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਹੋਈ। ਇਹਨਾਂ ਨੇ ਵੀ ਕੁੱਟਿਆ ਕਿੰਨਾ ਬੜਾ ਮਾਮੇ ਦੇ ਮੁੰਡੇ ਨੇ।
ਕਿੰਨਾ ਨੇ ਕੁੱਟਿਆ?
ਮਾਮੇ ਦੇ ਮੁੰਡਿਆਂ ਨੇ, ਬੰਸ਼ ਨੇ। ਹਾਂ, ਬੰਸ਼ ਨੇ।
ਥਾਣੇ ਗਏ ਤੁਸੀਂ?
ਹਾਂਜੀ, ਤਿੰਨ ਵਾਰੀ ਗਏ, ਤਿੰਨ ਚਾਰ ਵਾਰੀ ਗਏ, ਕੋਈ ਨਾ ਸਾਡੀ ਸੁਣੀ ਨਹੀਂ। ਮੈਡੀਕਲ ਵੀ ਕਰਵਾਇਆ ਤਾਂ ਵੀ ਨਹੀਂ ਉਹਨਾਂ ਸਾਡੀ ਸੁਣੀ। ਛੇ ਵਜੇ ਦਾ ਮੈਡੀਕਲ ਦਿੱਤੇ ਦਾ ਹਾ ਤੇ ਪਰਸੋਂ ਦਾ ਦਿੱਤੇ ਦਾ, ਤੱਕ ਕੋਈ ਨਹੀਂ ਪਤਾ ਦਾਰੀ ਨਹੀਂ ਸਾਡੀ।
ਐਸਐਚਓ ਸਾਹਿਬ ਕੀ ਕਹਿੰਦੇ?
ਐਸਐਚਓ ਨੇ ਵੀ ਸਾਡੇ ਨਾਲ ਗੱਲ ਕੀਤੀ, ਕੋਈ ਵੀ ਨਹੀਂ ਕੀਤੀ। ਐਸਐਚਓ ਨੇ ਵੀ ਨਹੀਂ ਗੱਲ ਕੀਤੀ ਕੋਈ ਵੀ।
ਕੋਈ ਐਪਲੀਕੇਸ਼ਨ ਦਿੱਤੀ ਉਹਨਾਂ ਨੇ, ਕੋਈ ਕਾਰਵਾਈ
ਨਹੀਂ ਕੀਤੀ, ਕੋਈ ਵੀ ਨਹੀਂ ਕੀਤੀ।
ਕੀ ਮੰਗ?
ਪੰਦਰਾਂ ਜਣਿਆਂ ਨੇ ਸਾਈਨ ਕੀਤੇ ਉਹਦੇ ਨਾਲ ਤੇ ਸਰ ਮਾਰਨ ਆ ਦੇ ਸੀ ਸਾਨੂੰ। ਅਸੀਂ ਕਿਹੜੇ ਪਿੰਡ 'ਚ, ਅਸੀਂ ਜਿੰਦੇ ਘਰਾਂ ਜਾਈਏ ਉਹਨਾਂ ਨੂੰ ਵੀ ਕਹਿੰਦੇ ਤੁਹਾਨੂੰ ਮਾਰ ਦੇਣਾ ਅਸੀਂ ਜਿਹਨਾਂ ਬਾੜਿਆ। ਸਾਡੀ ਬੱਤੀ ਵੀ ਕੱਟ ਦਿੱਤੀ।
ਬੱਤੀ ਕੱਟੀ ਆ?
ਹਾਂਜੀ, ਬੱਤੀ ਵੀ ਕੱਟ ਕਰ ਕਰ ਦਿੱਤੀ।
ਮਾਮੇ ਵਾਲਾ?
ਹਾਂਜੀ।
ਕੀ ਲੜਾਈ ਕੀ ਹੈ?
ਕੋਈ ਵੀ ਨਹੀਂ ਲੜਾਈ, ਗੱਲ ਨਹੀਂ, ਕੋਈ ਬਾਤ ਨਹੀਂ। ਮਾਮੇ ਦਾ ਮੁੰਡਾ ਪਿਆ ਕੋਲੇ, ਮਾਮੀ ਪਈ।
ਪਠਾਨਕੋਟ ਹਲਕਾ ਭੋਆ ਦੇ ਪਿੰਡ ਨਰੌਟ ਜੈਮਲ ਸਿੰਘ ਵਿੱਚ ਇੱਕ ਮਹਿਲਾ ਦੇ ਨਾਲ ਕੁੱਟਮਾਰ ਕਰਨ ਤੋਂ ਬਾਅਦ ਪੁਲਿਸ ਵੱਲੋਂ ਕੋਈ ਕਾਰਵਾਈ ਨਾ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸ ਦਈਏ, ਜਾਣਕਾਰੀ ਦਿੰਦੇ ਹੋਏ ਪੀੜਤਾ ਅਲਕਾ ਤੇ ਉਸ ਦੀ ਮਾਤਾ ਰਾਧਾ ਰਾਣੀ ਨੇ ਦੱਸਿਆ ਹੈ ਕਿ ਉਹਨਾਂ ਦੇ ਹੀ ਭਰਾ ਦੇ ਬੇਟੇ ਨੇ ਉਹਨਾਂ ਦੀ ਕੁੜੀ ਦੇ ਨਾਲ ਕੁੱਟਮਾਰ ਕੀਤੀ ਹੈ ਤੇ ਘਰੇਲੂ ਗੱਲਾਂ ਤੋਂ ਇਸ ਬਾਅਦ ਅ, ਪੁਲਿਸ ਨੂੰ ਜਿਹੜਾ ਹੈ ਉਹ ਥਾਣੇ ਨਰੋਟ ਜੈਮਲ ਸਿੰਘ ਵੀ ਸ਼ਿਕਾਇਤ ਜਿਹੜੀ ਹੈ ਉਹ ਕੀਤੀ ਸੀ, ਤਾਂ ਪੁਲਿਸ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ ਤੇ ਇੰਨੇ ਦਿਨ ਬੀਤਣ ਤੋਂ ਬਾਅਦ ਵੀ ਅ, ਪੁਲਿਸ ਵੱਲੋਂ ਕੋਈ ਵੀ ਕਾਰਵਾਈ ਨਾ ਕਰਨ ਤੇ ਆਨਾਕਾਨੀ ਕੀਤੀ ਜਾ ਰਹੀ ਹੈ। ਤੇ ਇਸ ਸੰਬੰਧ ਵਿੱਚ ਜਦੋਂ ਇਨਵੈਸਟੀਗੇਸ਼ਨ ਆਫੀਸਰ ਹਰੀਸ਼ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਉਹ ਖੁਦ ਇਹਨਾਂ ਨੂੰ ਫੋਨ ਕਰਕੇ ਉਹਨਾਂ ਨੂੰ ਕਹਿ ਰਹੇ ਨੇ, ਪਰ ਆ ਕੇ ਇਹ ਬੈਠੇ ਤੇ ਦੂਜੀ ਪਾਰਟੀ ਨਾਲ ਕੋਈ ਵੀ ਗੱਲ ਜਿਹੜੀ ਹੈ ਉਹ ਨਹੀਂ ਕਰ ਰਹੀ। ਤੇ ਹੁਣ ਵੇਖਣਾ ਇਹ ਹੋਵੇਗਾ ਕਿ ਪੁਲਿਸ ਜਿਹੜੀ ਹੈ ਮਹਿਲਾ ਦੀ ਸ਼ਿਕਾਇਤ ਤੇ ਕੋਈ ਕਾਰਵਾਈ ਕਰਦੀ ਹੈ ਕਿ ਨਹੀਂ। ਤੇ ਇਸ ਮੌਕੇ ਤੇ ਮਹਿਲਾ ਦੇ ਨਾਲ ਖਾਸ ਗੱਲਬਾਤ ਵੀ ਕੀਤੀ ਗਈ ਹੈ, ਉਹਨਾਂ ਦੇ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ ਤੇ ਕੀ ਇਹ ਪੂਰਾ ਮਾਮਲਾ, ਉਹ ਦੇਖਦੇ ਆਏ ਖਬਰ।
ਮੈਡਮ, ਉਹ ਕੀ ਨਾਂ ਦਾ ਅਸੀਂ ਗਏ, ਸਾਡੀ ਕੋਈ ਸੁਣਾ ਦੀ ਨਹੀਂ ਤੇ ਆਪਣੀਆਂ ਚਲਾਈ ਜਾ ਰਹੀ। ਕਹਿੰਦੀ ਹੁਣ ਸਾਡੇ ਵੱਲ ਪਿੱਠ ਕਰ ਦਿੱਤੀ, ਐਸ ਐਸ ਨੇ ਵੀ ਸਾਡੇ ਵੱਲ ਪਿੱਠ ਕਰ ਦਿੱਤੀ, ਸਾਰੇ ਪੁਲਿਸ ਵਾਲਿਆਂ ਸਾਡੇ ਵੱਲ ਪਿੱਠ ਕਰ ਦਿੱਤੀ। ਕਹਿੰਦੇ ਅਸੀਂ ਨਹੀਂ ਕਰ ਸਕਦੇ, ਜੋ ਵੀ ਕਰਨਾ ਜਾਓ ਕਰੋ।
ਲੜਾਈ ਕਿਉਂ ਹੋਈ? ਪਹਿਲਾਂ ਹੀ ਗੱਲ
ਲੜਾਈ ਹੋਈ ਮੇਰੇ ਭਰਾ ਦੇ ਮੁੰਡੇ ਨਾਲ ਤੇ ਉਹ ਮੇਰੀ ਕੁੜੀ ਸੀ ਕਿ ਨਾ ਕਿਤੇ ਬਾਂਡੇ ਗਈ ਦੀ ਸਹੁਰੇ ਆਪਣੇ, ਉਹ ਆਪਣੀ ਸੱਸ ਦੇ ਨਾਲ ਗਈ ਸੀ ਐਟੋ ਭਰ ਕੇ ਤੇ ਉਹਨਾਂ ਨੇ ਮੇਰੇ ਘਰ ਸਮਾਨ ਰੱਖਿਆ ਤੇ ਮੇਰੀ ਭਰਜਾਈ ਆਈ ਤੇ ਉਹਨੇ ਕਿਹਾ ਕਿਤੇ ਚਲੀ ਗਈ ਮੁੰਡੇ ਨਾਲ ਨੱਠ ਕੇ, ਤੇ ਉਹ ਗਈ ਦੀ ਆਪਣੀ ਸੱਸ ਦੇ ਨਾਲ, ਆਪਣਾ ਪਰਿਵਾਰ ਦੇ ਨਾਲ ਗਈ ਦੀ। ਉਹਨਾਂ ਨੇ ਸਾਡੇ ਪਰ ਇਹ ਇਲਜ਼ਾਮ ਲਾਇਆ ਮੇਰੀਆਂ ਬਸਦੀਆਂ ਕੁੜੀਆਂ ਦਾ ਘਰ ਜਵਾੜ। ਠੀਕ ਹੈ, ਤੇ ਮੇਰਾ ਭਰਾ ਕਹਿੰਦਾ ਮੈਂ ਤੀ ਘਰੋਂ ਬਾਹਰ ਕੱਢ ਦੇਣਾ, ਮੈਂ ਤੀ ਇੱਥੇ ਰੱਖਣਾ ਨਹੀਂ। ਫਿਰ ਕਿਨਾਂ ਦਾ ਲੋਕਾਂ ਦੇ ਘਰ ਮੈਂ ਜਾ ਨਹੀਂ, ਉਹਦੇ ਘਰ ਵੀ ਨਹੀਂ ਮੈਂ ਬੈਠਣ ਦਿਆ, ਕਿਸੇ ਦੇ ਘਰ ਨਹੀਂ ਮੈਂ ਬੈਠਣ ਦਿਆ ਦਾ। ਜੇ ਮੈਂ ਥਾਣੇ ਜਿੰਨੀ ਥਾਣੇ ਵਾਲੇ ਨਹੀਂ ਮੇਰੇ ਸੁਣਦੇ, ਦੱਸੋ ਮੈਂ ਕਿੱਥੇ ਜਾਂ?
ਅਲਕਾ।
ਕੀ ਗੱਲ ਕੀ ਹੋਈ?
ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਹੋਈ। ਇਹਨਾਂ ਨੇ ਵੀ ਕੁੱਟਿਆ ਕਿੰਨਾ ਬੜਾ ਮਾਮੇ ਦੇ ਮੁੰਡੇ ਨੇ।
ਕਿੰਨਾਂ ਨੇ ਕੁੱਟਿਆ?
ਮਾਮੇ ਦੇ ਮੁੰਡਿਆਂ ਨੇ, ਬੰਸ਼ ਨੇ।
ਤੁਹਾਡੇ ਮਾਮੇ ਥਾਣੇ ਗਏ ਤੁਸੀਂ?
ਹਾਂ, ਬੰਸ਼ ਨੇ। ਹਾਂਜੀ, ਤਿੰਨ ਵਾਰੀ ਗਏ, ਤਿੰਨ ਚਾਰ ਵਾਰੀ ਗਏ, ਕੋਈ ਨਾ ਸਾਡੀ ਸੁਣੀ ਨਹੀਂ। ਮੈਡੀਕਲ ਵੀ ਕਰਵਾਇਆ ਤਾਂ ਵੀ ਨਹੀਂ ਉਹਨਾਂ ਸਾਡੀ ਸੁਣੀ। ਛੇ ਵਜੇ ਦਾ ਮੈਡੀਕਲ ਦਿੱਤੇ ਦਾ ਹਾ ਤੇ ਪਰਸੋਂ ਦਾ ਦਿੱਤੇ ਦਾ, ਤੱਕ ਕੋਈ ਨਹੀਂ ਪਤਾਦਾਰੀ ਨਹੀਂ ਸਾਡੀ।
ਐਸਐਚਓ ਸਾਹਿਬ ਕੀ ਕਹਿੰਦੇ?
ਐਸ ਐਚ ਨੇ ਵੀ ਸਾਡੇ ਨਾਲ ਗੱਲ ਕੀਤੀ? ਕੋਈ ਵੀ ਨਹੀਂ ਕੀਤੀ। ਐਸ ਐਚ ਨੇ ਵੀ ਨਹੀਂ ਗੱਲ ਕੀਤੀ ਕੋਈ ਵੀ।
ਤੁਸੀਂ ਐਪਲੀਕੇਸ਼ਨ ਦਿੱਤੀ, ਉਹਨਾਂ ਨੇ ਕੋਈ ਕਾਰਵਾਈ
ਨਹੀਂ ਕੀਤੀ, ਕੋਈ ਵੀ ਨਹੀਂ ਕੀਤੀ।
ਕੀ ਮੰਗ?
ਪੰਦਰਾਂ ਜਣਿਆਂ ਨੇ ਸਾਈਨ ਕੀਤੇ ਉਹਦੇ ਨਾਲ, ਸਰ ਮਾਰਨ ਆ ਦੇ ਸੀ ਸਾਨੂੰ। ਅਸੀਂ ਕਿਹੜੇ ਪਿੰਡ 'ਚ, ਅਸੀਂ ਜਿੰਦੇ ਘਰਾਂ ਜਾਈਏ ਉਹਨਾਂ ਨੂੰ ਵੀ ਕਹਿੰਦੇ ਤੁਹਾਨੂੰ ਮਾਰ ਦੇਣਾ ਅਸੀਂ ਜਿਹਨਾਂ ਬਾੜਿਆ। ਸਾਡੀ ਬੱਤੀ ਵੀ ਕੱਟ ਦਿੱਤੀ।
ਬੱਤੀ ਕੱਟੀ ਆ?
ਹਾਂਜੀ, ਬੱਤੀ ਵੀ ਕੱਟ ਕਰ ਕਰ ਦਿੱਤੀ।
ਮਾਮੇ ਦਾ
ਹਾਂਜੀ।
ਕੀ ਲੜਾਈ ਕੀ ਹੈ?
ਕੋਈ ਵੀ ਨਹੀਂ ਲੜਾਈ, ਗੱਲ ਨਹੀਂ, ਕੋਈ ਬਾਤ ਨਹੀਂ। ਮਾਮੇ ਦਾ ਮੁੰਡਾ ਪਿਆ ਕੋਲੇ, ਮਾਮੀ ਪਈ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।